ਆ ਇੱਥੇ ਹੀ ਰਹੇ ਨੇ ਬਾਦਲ ਕੇ। ਉਹ ਨਹਿਰਾਂ, ਉਹ ਲੋਕੋ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ। ਇਹਨਾਂ ਨੇ ਕੀ ਸੋਚਣਾ ਨਹਿਰਾਂ ਬਾਰੇ? ਇਹਨਾਂ ਨੂੰ ਕੀ ਪਤਾ ਨਹਿਰਾਂ ਬਾਰੇ ਕੀ ਹੁੰਦੀਆਂ ਨੇ? ਇਹਨਾਂ ਨੂੰ ਕੀ ਪਤਾ ਮੋਘੇ ਕੀ ਹੁੰਦੇ ਨੇ ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ ਹੀ। ਚਲੋ ਸੰਗਰੂਰ ਵਾਲੇ ਆਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ, ਪਹਿਲਾਂ ਆਪਦੇ ਬਾਰੇ ਤਾਂ ਸੋਚ ਲੈਂਦੇ। ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚੀ ਜਾਂਦਾ। ਫਲਾਨੇ ਨੂੰ, ਧਮਕੇ ਨੂੰ, ਪੰਜੇ ਨੂੰ, ਬਸ ਸਾਡਾ ਤਾਂ ਪੰਜਾ ਜੀ, ਸਾਡਾ ਤਾਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਪਾਓ ਜੀ। ਨਾਲ ਲੈ ਗਿਆ ਪੰਥ ਫਿਰ ਉਹ ਜਿਹਨੂੰ ਪਾਈ ਗਏ ਆ। ਪੰਥ ਤਾਂ ਉੱਥੇ ਖੜਾ, ਪੰਥ ਦੇ ਝੰਡੇ ਤਾਂ ਝੂਲਦੇ ਹੀ ਰਹਿਣਗੇ, ਉਹਦੇ ਨਾਂ ਨੂੰ ਵਰਤਣ ਵਾਲੇ ਤਾਂ ਤੁਰ ਗਏ। ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਅਸੀਂ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ, ਗਿਣਤੀਆਂ ਮਿਣਤੀਆਂ ਅਸੀਂ ਕਰੀ ਬੈਠੇ ਹਾਂ ਸਾਰੀਆਂ। ਤੁਹਾਨੂੰ ਅੱਜ ਦੱਸਣ ਲੱਗੇ ਹਾਂ, 149 ਕਿਲੋਮੀਟਰ ਲੰਬੀ ਨਹਿਰ ਹੋਊਗੀ, 50 ਫੁੱਟ ਚੌੜੀ ਹੋਊਗੀ, 12.5 ਫੁੱਟ ਡੂੰਘਾਈ ਹੋਊਗੀ, 2300 ਕਰੋੜ ਰੁਪਇਆ ਲੱਗੂਗਾ। ਕੋਈ ਗੱਲ ਨਹੀਂ, ਪਰ 2 ਲੱਖ ਕਿੱਲਾ, 2 ਲੱਖ ਏਕੜ ਨੂੰ 500 ਮੋਘੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ ਜੀ। ਆ ਇੱਥੇ ਹੀ ਰਹੇ ਨੇ ਬਾਦਲ ਕੇ। ਉਹ ਨਹਿਰਾਂ, ਉਹ ਲੋਕੋ, ਉਹ ਨਹਿਰਾਂ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ। ਇਹਨਾਂ ਨੇ ਕੀ ਸੋਚਣਾ ਨਹਿਰਾਂ ਬਾਰੇ? ਇਹਨਾਂ ਨੂੰ ਕੀ ਪਤਾ ਨਹਿਰਾਂ ਬਾਰੇ ਕੀ ਹੁੰਦੀਆਂ ਨੇ? ਇਹਨਾਂ ਨੂੰ ਕੀ ਪਤਾ ਮੋਘੇ ਕੀ ਹੁੰਦੇ ਨੇ ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ ਹੀ। ਮੋਘੇ ਦਾ ਕੀ ਪਤਾ ਇਹਨਾਂ ਨੂੰ? ਅੱਜ ਉਹਨਾਂ ਦੀ ਹਿੱਕ ਤੇ ਨਹਿਰ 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 ਬਣਨ ਲੱਗੀ ਹੈ, ਹਿੱਕ ਤੇ। ਕਦੇ ਨਹੀਂ ਸੋਚਿਆ, ਕਦੇ ਨਹੀਂ ਸੋਚਿਆ। ਚਲੋ ਸੰਗਰੂਰ ਵਾਲੇ ਆਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ, ਪਹਿਲਾਂ ਆਪਦੇ ਬਾਰੇ ਤਾਂ ਸੋਚ ਲੈਂਦੇ। ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚੀ ਜਾਂਦਾ ਵੀ ਨਹੀਂ ਯਾਰ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ, ਔਰ ਪਾਣੀ ਵੀ ਨਹਿਰ ਦਾ ਦੇਣਾ, ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਜਾਈ ਜਾਂਦਾ, ਪਾਕਿਸਤਾਨ ਨੂੰ ਜਾਈ ਜਾਂਦਾ, ਅਸੀਂ ਇੱਧਰ ਨੂੰ ਕਰ ਲਾਂਗੇ। ਉਹ ਕਿਹੜਾ ਲਿਖਿਆ ਹੋਇਆ ਇੰਟਰਨੈਸ਼ਨਲ ਸਮਝੌਤੇ 'ਚ? ਉਹ ਤਾਂ ਨਹੀਂ ਲਿਖਿਆ ਹੋਇਆ ਨਾ। ਬਸ 2000 ਤੋਂ ਵੱਧ, 2000 ਕਿਊਸਿਕ ਤੋਂ ਵੱਧ ਨਹਿਰ ਇੱਧਰਲੇ ਪਾਸੇ ਚੱਲੂਗੀ। ਹੁਣ ਇਹਦੇ ਕੀ ਹੋਊਗਾ? ਹੁਣ ਰਾਜਸਥਾਨ ਵਾਲੀ ਵਿਚਾਲੇ ਆ ਗਈ, ਆਲੇ ਦੁਆਲੇ ਆਪਣੀਆਂ ਨੇ ਦੋਨੇ।
ਅੱਜ ਇੱਥੇ ਆਪਾਂ ਬੈਠੇ ਹਾਂ, 6 ਮਹੀਨਿਆਂ ਤੱਕ, ਕੋਈ 8 ਮਹੀਨਿਆਂ ਤੱਕ ਇੱਥੋਂ ਦੀ ਨਹਿਰ ਨਿਕਲ ਰਹੀ ਹੋ, ਇੱਥੋਂ ਜਾਊਗੀ ਨਹਿਰ, ਔਰ ਤੁਹਾਡੇ ਆਹ ਖੇਤਾਂ ਨੂੰ ਮੋਗੇ ਨਿਕਲ ਰਹੇ ਹੋਣ। ਧਰਤੀ ਚੋਂ ਪਾਣੀ ਕੱਢਣਾ ਬੰਦ ਕਰੋਗੇ, ਟਿਊਬਵੈੱਲ ਬੰਦ ਕਰੋਗੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰ ਲਾਂਗੇ ਵੀ ਸਹੀ ਹੈ। ਨਹੀਂ ਤਾਂ ਖਾਈ ਜਾਂਦੇ ਆ, ਧਰਤੀ ਨੂੰ ਵੀ ਖਾਈ ਜਾਂਦੇ ਆ, ਹਵਾ ਨੂੰ ਵੀ ਖਾਈ ਜਾਂਦੇ ਆ, ਪਾਣੀ ਨੂੰ ਵੀ ਖਾਈ ਜਾਂਦੇ ਆ। ਸੋ ਤਾਂ ਕਰਕੇ ਮੈਂ ਤੁਹਾਡੇ ਕੋਲ ਆਇਆ, ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ, ਪਰ ਦੁੱਖ ਇਸ ਗੱਲ ਦਾ, ਇਹ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ? ਇਹ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋਚ ਸਕਦੇ ਹੋ, ਸੋਚ ਸਕਦੇ ਹੋ, ਐਂ ਵੋਟਾਂ ਪਾਈ ਗਏ ਪੰਥ ਨੂੰ, ਪੰਥ ਨੂੰ, ਫਲਾਨੇ ਨੂੰ, ਧਮਕੇ ਨੂੰ, ਪੰਜੇ ਨੂੰ, ਬਸ ਸਾਡਾ ਤਾਂ ਪੰਜਾ ਜੀ, ਸਾਡਾ ਤਾਂ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। 1947 ਚ ਆਜ਼ਾਦੀ ਮਿਲੀ ਸੀ, ਉਸ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਹੈ। ਸੋਚਿਆ ਹੀ ਨਹੀਂ ਕੁਛ, ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਪਾਓ ਜੀ, ਨਾਲ ਲੈ ਗਿਆ ਪੰਥ ਫਿਰ ਉਹ ਜਿਹਨੂੰ ਪਾਈ ਗਏ ਆ। ਪੰਥ ਤਾਂ ਉੱਥੇ ਖੜਾ, ਪੰਥ ਦੇ ਝੰਡੇ ਤਾਂ ਝੂਲਦੇ ਰਹਿਣਗੇ, ਉਹਦੇ ਨਾਂ ਨੂੰ ਵਰਤਣ ਵਾਲੇ ਤਾਂ ਤੁਰ ਗਏ। ਸੋ ਵੀਰੋ, ਦਿਲ ਨੂੰ ਦੁੱਖ ਇਸ ਵੇਲੇ ਹੁੰਦਾ ਕਿ ਇਦੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ। ਠੀਕ ਹੈ, ਭਗਵੰਤ ਮਾਨ ਨੇ ਕਰਤੇ, ਤਾੜੀਆਂ ਮਾਰਤੀਆਂ, ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ। ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਦੋਂ ਪਹਿਲਾਂ ਕਿਉਂ ਨਹੀਂ ਕੰਮ ਕੀਤੇ ਗਏ। ਇਹ ਕੰਮ ਆ ਜਿਹੜਾ ਕੰਮ ਅੱਜ ਕਰਨ ਆਇਆ, ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਸੀ, ਕਿਉਂ ਨਹੀਂ ਕੀਤਾ ਗਿਆ?